ਬਾਹਰ ਢੂੰਡੇ ਸੋ ਭਰਮ ਭੁਲਾ। ਮਿਲਦਾ ਕਿਵੇਂ ਹੈ? ਮਿਲਦਾ ਉਹ ਵੀ ਦੱਸ ਦਿੰਦਾ ਕਿ ਫੇਰ ਆਪਣਾ ਸੰਜੋਗ ਹੋਵੇ ਕਿ ਨਾ ਹੋਵੇ। ਉਹ ਇਹ ਆ ਵੀ ਅੰਮ੍ਰਿਤ ਵੇਲੇ ਜਾਗੋ, ਬੈਠੋ, ਕੁਛ ਟਾਈਮ ਕੱਢੋ। ਮੈਂ ਬਾਹਰ ਇੰਗਲੈਂਡ 'ਚ ਕਿਹਾ, ਮੈਂ ਕਿਹਾ ਚਲੋ ਤੁਸੀਂ ਤੁਹਾਡੇ ਕੋਲ ਟਾਈਮ ਨਹੀਂ ਹੈ, ਪੰਦਰਾਂ ਮਿੰਟ ਤਾਂ ਕੱਢ ਸਕਦੇ ਹੋ। ਕਹਿੰਦੇ ਹਾਂਜੀ ਪੰਦਰਾਂ ਮਿੰਟ ਕੱਢਾਂਗੇ। ਉਹ ਸੰਗਤ ਜੁੜਨ ਲੱਗ ਗਈ। ਇੱਥੇ ਆਏ ਹੋਏ ਨੇ ਆਪਣੇ ਚੌਧਰੀ ਹਰਿੰਦਰ ਸਿੰਘ ਹੋਣੀ, ਇਹਨਾਂ ਦੇ ਵੀ ਉਹ ਬੈਡਫੋਰਡ 'ਚ ਇਹ ਇਕੱਠੇ ਹੁੰਦੇ ਨੇ, ਸਵੇਰ ਵੇਲੇ ਬਹਿੰਦੇ ਨੇ, ਭਜਨ ਕਰਦੇ ਨੇ ਐਤਵਾਰ ਵਾਲੇ ਦਿਨ। ਸਾਰੇ ਸ਼ਹਿਰਾਂ 'ਚ ਜਿੱਥੇ ਜਿੱਥੇ ਮੈਂ ਗਿਆ ਇਸ ਤਰ੍ਹਾਂ ਹੀ ਕਰਦੇ ਨੇ। ਉਹ ਪੰਦਰਾਂ ਮਿੰਟ ਦੇ ਵਿੱਚ ਤੁਸੀਂ ਮਨ ਨਾ ਜਾਣ ਦਿਓ ਕਿਤੇ। ਆਹ ਸ਼ਰਤ ਹੈਗੀ ਬਹੁਤ ਹੀ ਕਰੜੀ। ਮਨ ਜਿਹੜਾ ਬਾਰਾਂ ਸੈਕਿੰਡ ਦੇ ਵਿੱਚ ਨੱਠ ਜਾਂਦਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਕਰਕੇ ਦੇਖ ਲਿਓ, ਉਹ ਮਾਰ ਕੇ ਉਡਾਰੀ ਕਿਤੇ ਦੀ ਕਿਤੇ ਜਾਊ, ਜਪਜੀ ਸਾਹਿਬ ਮੂੰਹ 'ਚ ਰਹਿ ਜਾਏਗਾ। ਇਹਦੇ ਉੱਤੇ ਪਹਿਰਾ ਦਿਓ। ਪਹਿਰੇ ਦੇਣ ਦੇ ਤਰੀਕੇ ਨੇ ਇਹ। ਪਹਿਲਾਂ ਬਾਰਾਂ ਸੈਕਿੰਡ ਮਨ ਟਿਕਾ ਲਓ, ਫੇਰ ਬਾਰਾਂ ਇਹਦੇ 'ਚ ਹੋਰ ਕਰ ਦਿਓ ਐਡ, ਫੇਰ ਬਾਰਾਂ ਕਰ ਦਿਓ। ਜਦ ਢਾਈ ਮਿੰਟ ਹੋ ਜਾਣਗੇ ਨਾ, ਟਿਕ ਜਾਏਗਾ ਮਨ। ਉਹਨੂੰ ਇੱਕ ਧਾਰਨਾ ਕਹਿੰਦੇ ਨੇ। ਬਾਰਾਂ ਧਾਰਨਾ ਦਾ ਇੱਕ ਧਿਆਨ ਹੁੰਦਾ। ਫਿਰ ਢਾਈ ਢਾਈ ਮਿੰਟ ਮਨ ਨੂੰ ਨਾ ਜਾਣ ਦਿਓ, ਪੰਜ ਕਰ ਲਓ, ਪੰਜ ਤੋਂ ਫਿਰ ਸੱਤ ਕਰ ਲਓ, ਸੱਤ ਤੋਂ ਦਸ ਕਰ ਲਓ। ਐ ਮਿਹਨਤ ਕਰਨੀ ਪੈਣੀ ਹੈ ਨਾ। ਐ ਮਿਹਨਤ ਕਰਕੇ ਤੁਸੀਂ ਪੰਦਰਾਂ ਮਿੰਟ ਵਾਹਿਗੁਰੂ ਦਾ ਜਾਪ ਕਰੋ, ਸਿਰਫ ਪੰਦਰਾਂ ਮਿੰਟ। ਇਹਦੇ ਨਾਲ ਤੁਹਾਨੂੰ ਚੌਵੀ ਘੰਟੇ ਦੀ ਚਾਬੀ ਲੱਗ ਜਾਏਗੀ। ਫਿਰ ਆਪੇ ਹੀ ਹੋਏਗਾ ਵਾਹਿਗੁਰੂ ਵਾਹਿਗੁਰੂ। ਇੱਕ ਵਾਰੀ ਚਿੱਤ ਇਕਾਗਰ ਹੋ ਜਾਵੇ, ਫਿਰ ਅੰਦਰੋਂ ਰਸ ਆ ਜਾਂਦਾ। ਰਸ ਆਇਆ ਆਪਣੇ ਆਪ ਹੀ ਤੁਹਾਡੇ ਮੂੰਹ ਤੋਂ ਵਾਹਿਗੁਰੂ ਵਾਹਿਗੁਰੂ ਹੋਈ ਜਾਊ, ਕੰਮ ਕਰਦੇ ਵੀ ਸਾਰਾ ਕੁਛ ਕਰ। ਸੋ ਸਾਨੂੰ ਐ ਨਹੀਂ ਬਣਾਇਆ ਵੀ ਅਸੀਂ ਘੰਟਿਆਂ ਬੱਧੀ ਸਮਾਧੀਆਂ ਲਾ ਕੇ ਬੈਠੀਏ, ਕੰਮ ਛੱਡੀਏ। ਕੰਮ ਦੇ ਵਿੱਚ ਕਰਦੇ ਹੋਏ ਨਾਨਕ ਪੂਰਾ ਸਤਿਗੁਰ ਭੇਟਿਆ, ਪੂਰੀ ਹੋਵੇ ਜੁਗਤ ਸੰਦਿਆਂ ਖਲੰਦਿਆਂ ਪੈ ਨੰਦਿਆਂ ਖਾਬੰਦਿਆਂ ਵਿੱਚੇ ਹੋਵੇ ਮੁਕਤ। ਆਹ ਸਤਸੰਗ ਜ਼ਰੂਰੀ ਹੈ ਉਹਦੇ ਵਾਸਤੇ। ਤੱਤ ਵੇਤੇ ਮਹਾਂਪੁਰਸ਼ਾਂ ਦੇ ਬਚਨਾਂ ਦੀ ਜ਼ਰੂਰ ਲੋੜ ਹੈ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਜਿਸ ਕੰਮ ਨੂੰ ਆਇਆ ਇਰਾਦਾ ਕਰੋ, ਇਰਾਦਾ ਕਰਕੇ ਕਦਮ ਪੱਟੋ। ਕਦਮ ਪੱਟੇ ਬਗੈਰ ਨਹੀਂ ਅਸੀਂ ਕਿਤੇ ਜਾਣਾ। ਸੁਣ ਸੁਣ ਕੇ ਥੱਕ ਕੇ ਸਾਰੀ ਜ਼ਿੰਦਗੀ ਲੰਘ ਗਈ ਸਾਡੀ ਸੁਣਦਿਆਂ ਨੂੰ। ਸੋ ਇਰਾਦਾ ਬਣਾਓ, ਪੰਦਰਾਂ ਮਿੰਟ ਬੈਠੋ। ਸੋ ਬਾਕੀ ਮੈਂ ਕੱਲ੍ਹ ਨੂੰ ਬੇਨਤੀ ਕਰਾਂਗਾ ਕਿਉਂਕਿ ਸਮਾਂ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ।